ਯਾਰ ਬਹੁਤ ਬਈ ਮਨ ਦੁਖੀ ਹੋਇਆ ਯਾਰ। ਕੱਲ ਕੋਈ ਘਰੇ ਰੋੜੇ ਮਾਰ ਗਿਆ ਹਨਾ, ਕਿੱਡਾ ਘਟੀਆ ਕੰਮ, ਕਿੱਡੀ ਘਟੀਆ ਹਰਕਤ ਕੀਤੀ। ਤੇ ਅੱਜ ਆਹ ਗੱਡੀ ਤੇ ਝਰੀਟਾਂ ਝਰੀਟਾਂ ਵੀ ਨਹੀਂ, ਜਮਾਂ ਰੰਗ ਹੀ ਥੱਲੋਂ ਖੁਰਚ ਗਿਆ ਯਾਰ ਸਾਲਾ। ਕਿਤੇ ਕਿਤੇ ਐਂ ਜੀ ਕਰਦਾ ਯਾਰ ਕਿ YouTube, Instagram ਸਾਰਾ ਕੁਝ ਛੱਡੋ ਯਾਰ। ਕਿੰਨੀ ਘਟੀਆ, ਕਹਿਣ ਦਾ ਮਤਲਬ ਯਾਰ ਕਈਆਂ ਦੀ ਸੋਚ ਆ ਬਈ, ਕਿਸੇ ਨੂੰ ਯਾਰ ਚੰਗੀ ਰੋਟੀ ਖਾਂਦੇ ਵੀ ਕੋਈ ਨਹੀਂ ਜਰਦਾ ਬਾਈ। ਆਹ ਦੇਖ ਲਓ ਬਾਈ, ਮੱਚਣ ਵਾਲਿਆਂ ਦੇ ਆਹ ਕੰਮ ਆ ਲੈ। ਸਾਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Lucky Goldsmith ਅਕਸਰ ਚਰਚਾ ਦੇ ਵਿੱਚ ਰਹਿੰਦੇ ਨੇ, ਜਿਸ ਨੂੰ ਲੈ ਕੇ ਬੀਤੇ ਦਿਨ ਹੀ ਦੋਸਤੋ ਉਹਨਾਂ ਦੇ ਘਰ ਦੇ ਉੱਤੇ ਇੱਟਾਂ ਚੱਲੀਆਂ ਅਤੇ ਦੋਸਤੋ ਹਾਲ ਹੀ ਦੇ ਵਿੱਚ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਸਤੋ ਉਸ ਦੀ Thar ਤੇ ਕਾਫੀ ਵੱਡੀ ਝਰੀਟ ਵੱਜੀ ਹੈ ਅਤੇ Lucky Goldsmith ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਨਾਲ ਉਸ ਦੀ ਲੱਗਦੀ ਹੈ, ਇਹ ਉਹਨਾਂ ਦਾ ਹੀ ਕੰਮ ਹੈ। ਫਿਲਹਾਲ ਦੋਸਤੋ ਤੁਹਾਡਾ ਕੀ ਕਹਿਣਾ ਹੈ ਸਾਡੀ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।